ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਮਿਲਦੀ, ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ ਸਤ ਸੰਗਤ ਬਾਣੀ ਚੋਂ ਸੱਚੇ ਨਾਮ ਤੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ, ਕਿਸੇ ਨੇ ਦੇਖਾ ਦੇਖੀ ਛਕ ਲਿਆ, ਕਿਸੇ ਨੇ ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰਤ ਹੈ, ਸਬਕ ਲੈ ਲਈਏ। ਸੱਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਸੱਤ ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਹੈ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋਈ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਕਹਿੰਦੇ ਮਹਾਰਾਜ ਜੀ ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮਹਾਰਾਜ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूर था, सर पे वक्त आ गया कि ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪ੍ਰਨਾਸੀ, ਦਇਆਲੰ ਸਰੂਪੇ ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ। ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਮਿਲਦੀ, ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਮਿਲਦੀ, ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਚੋਂ ਸੱਚੇ ਨਾਮ ਤੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ, ਕਿਸੇ ਨੇ ਦੇਖਾ ਦੇਖੀ ਛਕ ਲਿਆ, ਕਿਸੇ ਨੇ ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਸਬਕ ਲੈ ਲਈਏ। ਸੱਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਜੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਆ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋਈ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਉਹ ਕਹਿੰਦੇ, ਮਹਾਰਾਜ ਜੀ, ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮੌਤ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूर था, था सर पे वक्त आ गया। ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ? ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ, ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ?
ਮਿਲਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਚੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਦਾ ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ ਕਿਸੇ ਨੇ, ਦੇਖਾ ਦੇਖੀ ਛਕ ਲਿਆ ਕਿਸੇ ਨੇ, ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਸਬਕ ਲੈ ਲਈਏ। ਸਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਦੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਹੈ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋਈ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ ਕਿ ਮਹਾਰਾਜ ਜੀ, ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮਹਾਰਾਜ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूर था, सर पे वक्त आ गया कि ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪ੍ਰਨਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ। ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪਰਨਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਚੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ, ਕਿਸੇ ਨੇ ਦੇਖਾ ਦੇਖੀ ਛਕ ਲਿਆ, ਕਿਸੇ ਨੇ ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਸਬਕ ਲੈ ਲਈਏ। ਸੱਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਦੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਹੈ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋਈ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਕਹਿੰਦੇ ਮਹਾਰਾਜ ਜੀ ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮਹਾਰਾਜ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूर था, सर पे वक्त आ गया। ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪਰਨਾਸੀ, ਦਇਆਲੰ ਸਰੂਪੇ, ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ। ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ? ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ, ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ?
ਮਿਲਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਚੋਂ ਸੱਚੇ ਨਾਮ ਤੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ ਕਿਸੇ ਨੇ, ਦੇਖਾ ਦੇਖੀ ਛਕ ਲਿਆ ਕਿਸੇ ਨੇ, ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰ ਹੈ, ਸਬਕ ਲੈ ਲਈਏ। ਸਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਦੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਆ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋਈ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਕਹਿੰਦੇ, ਮਹਾਰਾਜ ਜੀ, ਜੀਵਾਂਗਾ ਕਿਵੇਂ, ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮਹਾਰਾਜ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूर था, सर पे वक्त आ गया कि ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪ੍ਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ। ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਮਿਲਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਪਹੁੰਚ ਕੇ ਸਮਾਪਤ ਹੋਵੇਗਾ। ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ ਮਿਲਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ?
ਸ਼ਕਤੀਆਂ ਮੁੱਕਦੀਆਂ। ਸਤ ਸੰਗਤ ਬਾਣੀ ਚੋਂ ਸੱਚੇ ਨਾਮ ਤੇ ਹੋਰ ਕਰਾਮਾਤ ਅਸਾਂ ਤੇ ਨਾ। ਜ਼ਬਰਦਸਤੀ ਤੇ ਕੀਤੀ ਨਹੀਂ। ਦਾ ਗੁਰ ਸੰਗਤ ਬਾਣੀ ਬਿਨਾ ਇੱਥੋਂ ਸ਼ਕਤੀਆਂ ਮਿਲਦੀਆਂ ਸਾਨੂੰ। ਛਕ ਲਿਆ ਕਿਸੇ ਨੇ, ਦੇਖਾ ਦੇਖੀ ਛਕ ਲਿਆ ਕਿਸੇ ਨੇ, ਕਿਸੇ ਮਜਬੂਰੀ ਵਿੱਚ ਛਕ ਲਿਆ। ਜੇ ਬਾਣੀ ਜਪਜੀ ਕਾ ਜਾਪ ਇਸ ਘੜੀ ਕਰਨਾ ਜ਼ਰੂਰਤ ਹੈ, ਸਬਕ ਲੈ ਲਈਏ। ਸੱਤ ਪੋਹ ਅੰਮ੍ਰਿਤ ਵੇਲਾ ਕੰਮ ਕੀਤਾ ਸੀ, ਛੋਟੇ ਲਾਲਾਂ ਦੀ ਸ਼ਹੀਦੀ ਵੱਲ ਨੂੰ ਕੀਤਾ ਸੀ। ਦੀ 7 ਪੋਹ ਦੀ ਰਾਤ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ ਦੇ ਸਮੇਤ ਉੱਥੇ ਗੁਜ਼ਾਰ। ਭਲੀ ਸੁਹਾਵੀ ਸ਼ਬਦ ਘੜੀ ਹੁੰਦੀ ਆ, 12, 12.5 ਮਿੰਟ ਅੱਧੀ ਘੜੀ ਆ, ਅੱਧੀ ਤੋਂ ਵੀ ਅੱਧੀ, ਕੋ 5-7 ਮਿੰਟ ਕੱਢ ਸਕਦਾ ਤੇ ਜੇ ਬਾਣੀ 'ਚ ਪੱਕੇ ਨਾ ਹੋਵੇ। ਭਾਈ ਗੁਰਬਖਸ਼ ਜੀ ਨੂੰ ਇਹੀ ਕਿਹਾ ਸੀ, ਉਹ ਕਹਿੰਦੇ, ਮਹਾਰਾਜ ਜੀ, ਜੀਵਾਂਗਾ ਕਿਵੇਂ? ਜਦੋਂ ਅਨੰਦਪੁਰ ਸਾਹਿਬ ਦੀ ਸੇਵਾ ਦੀ ਜ਼ਿੰਮੇਵਾਰੀ ਦਿੱਤੀ। ਮਹਾਰਾਜ ਦਾ ਸਾਇਆ ਵੀ ਮੰਡਰਾ ਰਿਹਾ ਹੋਵੇ, ਸਿੱਖ ਦਾ ਨਿਤਨੇਮ ਨਾ ਛੁੱਟੇ। ਅੱਜ ਸ਼੍ਰੀ ਫਤਿਹਗੜ੍ਹ ਸਾਹਿਬ ਆਏ ਹੋ, ਇਹ ਦਾਤ ਮੇਰੇ ਲਈ ਵੀ ਅਰਦਾਸ ਕਰਿਓ। पढ़ के गुरु ग्रंथ को भरना सरूप था, सर पे वक्त आ गया। ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਦੂਸਰਾ ਕੱਢ ਲਾ ਵਾਈਫਾਈ ਵਾਲਾ ਹੈ, ਵਾਈਫਾਈ ਵਾਲਾ ਕੱਢ ਲਾ।
ਵੀਰ ਜੀ, ਉੱਧਰ ਦੀ ਲੰਘ ਜਾਓ ਪਰੇ।
ਕਿੱਦਾਂ ਹੁੰਦਾ ਸਿੱਖ ਸਾਧ ਸੰਗਤ? ਦੀ ਤਲਬ ਕਿੱਦਾਂ ਬੁੱਝਦੀ ਸਿੱਖ ਦੀ? ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਸਿੱਖ ਨੇ ਪੜ੍ਹਿਆ, ਦੁਕਾਲੰ ਪਰਨਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ।
ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ ਹੈ ਅਤੇ ਆਖਰੀ ਦਿਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਵੇਗਾ ਤੇ ਇਸ ਨਗਰ ਕੀਰਤਨ ਵਿੱਚ ਵੱਖ-ਵੱਖ ਗੱਤਕਾ ਪਾਰਟੀਆਂ, ਸਭਾ ਸੁਸਾਇਟੀਆਂ, ਕਾਲਜਾਂ, ਸਕੂਲਾਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਦੇ ਜੋ ਆਗੂ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਨਗੇ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਅਗਵਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਏ ਜਾਣ ਵਾਲੇ ਨਗਰ ਕੀਰਤਨ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਧਾਰਮਿਕ ਸ਼ਖਸੀਅਤਾਂ ਨਗਰ ਕੀਰਤਨ ਵਿੱਚ ਪਹੁੰਚ ਕੇ ਸ਼ਮੂਲੀਅਤ ਕਰਨਗੀਆਂ। ਤੇ ਜੋ ਫਤਿਹਗੜ੍ਹ ਸਾਹਿਬ ਦੇ ਇਸ ਮਹਾਨ ਸਥਾਨ ਤੋਂ ਸਾਹਿਬਜ਼ਾਦਿਆਂ ਦੀ ਅਦੁੱਤੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਜੋ ਨਗਰ ਕੀਰਤਨ ਸਜਾਇਆ ਜਾਵੇਗਾ, ਉਹ ਤਕਰੀਬਨ 1.5 ਕਿਲੋਮੀਟਰ ਦਾ ਪੈਂਡਾ ਤੈਅ ਕਰਦਾ ਹੋਇਆ ਗੁਰਦੁਆਰਾ ਸ੍ਰੀ ਜੋਤੀ ਸਰੂਪ।